NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਮੇਰਾ ਯੁਵਾ ਭਾਰਤ ਨਹਿਰੂ ਯੁਵਾ ਕੇਂਦਰ ਲੁਧਿਆਣਾ ਵੱਲੋਂ ਵਿਕਸਿਤ ਭਾਰਤ ਯੰਗ ਲੀਡਰਸ਼ਿਪ ਡਾਇਲਾਗ ਦੇ ਦੂਸਰੇ ਸੰਸਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਇੱਕ ਮਹੱਤਵਪੂਰਨ ਪਲੇਟਫਾਰਮ ਹੈ, ਜਿਸ ਵਿੱਚ ਸਾਡੀ ਨੌਜਵਾਨ ਪੀੜ੍ਹੀ ਉਮਰ ਪੰਦਰਾਂ ਤੋਂ ਉਨੱਤੀ ਸਾਲ ਵੱਲੋਂ ਸਿੱਧੇ ਤੌਰ ਤੇ ਹੀ ਭਵਿੱਖ ਦੀ ਨੀਤੀ ਨਿਰਧਾਰਨ ਵਿੱਚ ਆਪਣਾ ਵਿਜ਼ਨ ਪੇਸ਼ ਕੀਤਾ ਜਾ ਸਕੇਗਾ। ਮੇਰਾ ਯੁਵਾ ਭਾਰਤ ਲੁਧਿਆਣਾ, ਜਿਸ ਨੂੰ ਕਿ ਪਹਿਲਾਂ ਨਹਿਰੂ ਯੁਵਾ ਕੇਂਦਰ ਕਿਹਾ ਜਾਂਦਾ ਸੀ, ਦੇ ਡਿਪਟੀ ਡਾਇਰੈਕਟਰ ਸ਼੍ਰੀਮਤੀ ਰਸ਼ਮੀਤ ਕੌਰ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ V B I L D quiz ਦਾ ਪਹਿਲਾ ਪੜਾਅ ਹੁਣ ਮਾਈ ਭਾਰਤ ਪੋਰਟਲ ਤੇ ਲਾਈਵ ਹੈ। ਨੌਜਵਾਨ ਇਸ ਕੁਇਜ਼ ਵਿੱਚ ਸ਼ਿਰਕਤ ਕਰਦਿਆਂ ਆਪਣਾ ਗਿਆਨ ਤੇ ਸਮਰੱਥਾ ਪ੍ਰਦਰਸ਼ਿਤ ਕਰ ਸਕਦੇ ਹਨ। V B I Y L E D ਦੋ ਹਜ਼ਾਰ ਪੱਚੀ ਦੀ ਅਪਾਰ ਸਫਲਤਾ ਤੋਂ ਬਾਅਦ, ਜਿਸ ਵਿੱਚ ਤੀਹ ਲੱਖ ਤੋਂ ਵੱਧ ਨੌਜਵਾਨ ਸ਼ਾਮਲ ਹੋਏ ਸਨ, ਹੁਣ ਦੋ ਹਜ਼ਾਰ ਛੱਬੀ ਦਾ ਸੰਸਕਰਨ ਨਵੇਂ ਟਰੈਕਾਂ ਵਿੱਚ ਡਿਜ਼ਾਈਨ ਫਾਰ ਵਿਕਸਿਤ ਭਾਰਤ, ਟੈਕ ਫਾਰ ਵਿਕਸਿਤ ਭਾਰਤ ਅਤੇ hack for a social cause ਤੇ ਕੇਂਦਰਿਤ ਹੋਵੇਗਾ। ਡਿਪਟੀ ਡਾਇਰੈਕਟਰ ਸ਼੍ਰੀਮਤੀ ਰਸ਼ਮੀਤ ਕੌਰ ਨੇ ਦੱਸਿਆ ਕਿ ਵਿਦਿਆਰਥੀ ਆਪਣੇ ਵਿਚਾਰ ਲੇਖਾਂ, ਵੀਡੀਓ, ਪੀਪੀਟੀ ਪ੍ਰੈਜੈਂਟੇਸ਼ਨਾਂ ਰਾਹੀਂ ਪੇਸ਼ ਕਰ ਸਕਣਗੇ। ਉਹਨਾਂ ਦੱਸਿਆ ਕਿ ਇਹ ਮਹੱਤਵਪੂਰਨ ਇਵੈਂਟ ਦਿੱਲੀ ਵਿੱਚ ਦਸ ਤੋਂ ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਤੱਕ ਹੋਵੇਗਾ, ਜਿੱਥੇ ਦੇਸ਼ ਭਰ ਵਿੱਚੋਂ ਤਿੰਨ ਹਜ਼ਾਰ ਦੇ ਕਰੀਬ ਨੌਜਵਾਨਾਂ ਵੱਲੋਂ ਸ਼ਮੂਲੀਅਤ ਕੀਤੀ ਜਾਣੀ ਹੈ। ਉਹਨਾਂ ਇਹ ਵੀ ਦੱਸਿਆ ਕਿ ਰਜਿਸਟ੍ਰੇਸ਼ਨ ਹੁਣ ਮਾਈ ਭਾਰਤ ਪੋਰਟਲ ਤੇ ਖੁੱਲ੍ਹੀ ਹੈ, ਜਿੱਥੇ ਅਪਲਾਈ ਕਰਨ ਲਈ ਆਖਰੀ ਮਿਤੀ ਪੰਦਰਾਂ ਅਕਤੂਬਰ ਨਿਰਧਾਰਤ ਕੀਤੀ ਗਈ ਹੈ। ਡਿਪਟੀ ਡਾਇਰੈਕਟਰ ਸ਼੍ਰੀਮਤੀ ਰਸ਼ਮੀਤ ਕੌਰ ਵੱਲੋਂ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਸੁਨਹਿਰੇ ਮੌਕੇ ਦਾ ਵੱਧ ਤੋਂ ਵੱਧ ਲਾਭ ਲਿਆ ਜਾਵੇ। ਵਧੇਰੇ ਜਾਣਕਾਰੀ ਲਈ ਅਠਾਨਵੇਂ ਇੱਕ ਸੌ ਚੁਰੰਜਾ ਚੌਦਾਂ ਜ਼ੀਰੋ ਪਝੱਤਰ, ਸਤਾਸੀ ਜ਼ੀਰੋ ਜ਼ੀਰੋ ਛੇ, ਪਚਾਨਵੇਂ ਛੇ ਸੌ ਸੱਤਰ ਅਤੇ ਮੇਰਾ ਯੁਵਾ ਭਾਰਤ ਲੁਧਿਆਣਾ ਦੀ ਈਮੇਲ ਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ।